ਅਹੀਂ ਤੱਕ ਨਾ ਰੁਕ ਜਾਣਾ। ਉਹ ਬਾਜੀ ਰੁਕ ਜਾ। ਰੁਕ ਜਾਓ। ਇੱਕ ਮਿੰਟ ਇੱਕ ਮਿੰਟ। ਫਰਨੀਸ਼ ਆਜੋ ਪਿੱਛੇ ਇਧਰ। ਫੇਰੋ ਜੀ ਸ਼ੁਰੂ। ਹਾਂਜੀ ਸਿੰਘ ਸਰ। ਕੋਈ ਗਾਲੀ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਪੱਤਰਕਾਰ ਵੀਰ ਜਿੰਨੇ ਵੀ ਚੈਨਲਾਂ ਦੇ ਸੰਚਾਲਕ ਵੀਰ ਸਾਰਿਆਂ ਤੋਂ ਪਹਿਲਾਂ ਤਾਂ ਖੇਮਾ ਚਾਹੁੰਦੇ ਆ ਕਿ ਤੁਹਾਨੂੰ ਟਾਈਮ 2 ਵਜੇ ਦਾ ਦਿੱਤਾ ਸੀ ਮੀਟਿੰਗ ਲੰਮੀ ਹੋ ਗਈ ਪੰਥਕ ਵਿਚਾਰਾਂ ਚੱਲਦੀਆਂ ਸੀ ਇਸ ਕਰਕੇ ਜਿਹੜਾ ਪ੍ਰੈਸ ਨੂੰ ਸੰਬੋਧਨ ਕਰਨ ਵਾਸਤੇ ਥੋੜਾ ਲੇਟ ਹੋ ਗਏ ਆ ਉਹਦੇ ਲਈ ਖੇਮਾ ਚਾਹੁੰਦੇ ਆ ਅੱਜ ਜੋ ਪੰਥਕ ਨਮਿੰਦੇ ਜਿੱਥੇ ਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ ਉਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਕੇ ਸਾਬਕਾ ਜਫਦਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਜੋ ਉਹਨਾਂ ਤੇ ਤਸ਼ੱਦਦ ਹੋਇਆ ਜਿਵੇਂ ਉਹਨਾਂ ਨੂੰ ਕਤਲ ਕੀਤਾ ਗਿਆ ਪਗੋੜਾ ਕਰਾਰ ਦਿੱਤਾ ਗਿਆ ਜੋ ਉਹ ਤਵਾੜੀ ਰਿਪੋਰਟ ਆਈ ਉਹ ਰਿਪੋਰਟ ਨੂੰ ਦਬਾ ਕੇ ਰੱਖਿਆ ਗਿਆ ਇਹਨੀਆਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਹੋਈ ਹੈ ਵੀ ਕਾਹ ਕੀ ਕਰਨਾ ਚਾਹੀਦਾ ਹੈ ਕਿਵੇਂ ਇਸ ਨੂੰ ਸਾਰੀ ਪਬਲਿਕ ਨੂੰ ਸਾਰੇ ਪੰਥ ਨੂੰ ਇਸ ਚੀਜ਼ ਤੋਂ ਕਿਵੇਂ ਗਿਆਤ ਕਰਨਾ ਚਾਹੀਦਾ ਹੈ ਅਤੇ ਕਿਵੇਂ ਇਨਸਾਫ ਲੈਣ ਵਾਸਤੇ ਸਾਨੂੰ ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਇਹਦੇ ਤੇ ਵਿਚਾਰਾ ਹੋਈਆਂ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਇਹਨਾਂ ਦਾ ਅਸੀਂ ਚਾਹਾਂਗੇ ਕਿ ਦੋਵਾਂ ਦਾ ਤਾਲਮੇਲ ਹੋਵੇ ਇਹਦੇ ਨਾਲ ਹੋਰ ਵੀ ਜਿਹੜੇ ਵਕੀਲ ਐ ਉਹ ਪੰਥਕ ਨਮਾਇਦਿਆਂ ਦੀ ਰਾਇ ਹੈ ਕਿ ਹੋਰ ਵਕੀਲਾਂ ਦੀ ਨਾਲ ਰਾਇ ਲੈ ਕੇ ਵੀ ਇੱਕ ਸਾਂਝਾ ਗਰੁੱਪ ਬਣਾਇਆ ਜਾਵੇ ਤਾਂ ਕਿ ਕੋਈ ਕਮੀ ਨਾ ਰਹਿ ਜਾਵੇ ਨੰਬਰ ਇੱਕ ਤਾਂ ਇਹ ਗੱਲ ਹੋਈ ਹੈ ਦੂਸਰਾ ਅਸੀਂ ਸਿੰਘ ਸਾਹਿਬ ਜਸਦਰ ਸਿੰਘ ਅਕਾਲ ਤਖਤ ਸਾਹਿਬ ਭਾਈ ਰਗਵੀਰ ਸਿੰਘ ਜੀ ਨੂੰ ਅੱਜ ਫਿਰ ਅਪੀਲ ਕਰਦੇ ਆ ਕਿ ਪਹਿਲੀ ਜਨਵਰੀ ਨੂੰ ਇੱਥੇ ਹੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਜੋ ਸ੍ਰੀ ਅਕਾਲ ਤਖਸਾਲ ਵੱਲੋਂ ਪੰਥ ਰਤਨ ਅਤੇ ਫਖਰੇ ਕੌਮ ਦੋ ਔਾਰਡ ਦਿੱਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹਦੇ ਲਈ ਉਹ ਡਿਜ਼ਰਵ ਕਰਦੇ ਹੋਣ ਕਿ ਉਹਨਾਂ ਨੂੰ ਇਹੋ ਜਿਹੇ ਵੱਡੇ ਔਾਰਡ ਦਿੱਤੇ ਜਾਣ ਉਹਨਾਂ ਦੇ ਸਮੇਂ ਦੇ ਵਿੱਚ ਹੀ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਰਿਪੋਰਟ ਆ ਗਈ ਸੀ ਤੇ ਨਮੈਂਦੇ ਵੀ ਮਿਲਦੇ ਰਹੇ ਪੰਥ ਦੇ ਬਾਰ ਬਾਰ ਉਹਨਾਂ ਨੂੰ ਜਾ ਕੇ ਕੇ ਰਿਪੋਰਟ ਨੂੰ ਜਨਤ ਵੀ ਕਰੋ ਤੇ ਇਹਦੇ ਤੇ ਐਕਟ ਵੀ ਕਰੋ ਇਹਨੂੰ ਹਰਕਤ ਵਿੱਚ ਲਿਆਓ ਦੋਸ਼ੀਆਂ ਨੂੰ ਸਜ਼ਾਵਾ ਦਿਓ ਪਰ ਇਹ ਕੁਝ ਨਹੀਂ ਹੋ ਸਕਿਆ ਸੋ ਇਸ ਵਾਸਤੇ ਸਿੰਘ ਸਾਹਿਬ ਜੀ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਆ ਕਿ ਸਾਡੇ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਯੂਕੇ ਦੀਆਂ ਗੁਰਦੁਆਰਾ ਸਮਾਥਕ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਹੋਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਬਹੁਤ ਸਾਰੀਆਂ ਜੋ ਬਿਨੇ ਪੱਤਰ ਲੈਟਰ ਭੇਜੇ ਐ ਸਿੰਘ ਸਾਹਿਬ ਜੀ ਨੂੰ ਅਤੇ ਹੋਰ ਵੀ ਭੇਜ ਰਹੇ ਨੇ ਕਿ ਤੁਸੀਂ ਇਹ ਤੇ ਕਾਰਵਾਈ ਕਰੋ ਉਹਦੇ ਤੋਂ ਫਖਰੇ ਕੌਮ ਜੋ ਅਤੇ ਜੋ ਪੰਥ ਰਤਨ ਵਾਰ ਦਿੱਤੇ ਗਏ ਉਹਨੂੰ ਵਾਪਸ ਲਾਓ ਸਿੰਘ ਸਾਹਿਬ ਇਹ ਤੇ ਜਲਦੀ ਕਾਰਵਾਈ ਕਰਨ ਅਤੇ ਪੰਥ ਨੂੰ ਦੱਸਣ ਕਿ ਕਦੋਂ ਤੱਕ ਕਾਰਵਾਈ ਕਰਨਗੇ ਇਹ ਅਸੀਂ ਅਪੀਲ ਕਰਦੇ ਆ ਨੰਬਰ 1 ਤਾ ਦੂਸਰਾ ਇਸ ਨੂੰ ਅਸੀਂ ਸੰਸਾਰ ਪੱਧਰ ਤੇ ਲਜਾਣ ਵਾਸਤੇ ਪ੍ਰੋਗਰਾਮ ਲੀਕੇ ਆ ਪੰਥਕ ਜਥੇਬੰਦੀਆਂ ਨੇ ਕੀ ਗਾਸੀ ਕੀ ਕਰਨਾ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਪੰਥਕ ਨਮੈਂਦਾ ਇਕੱਠ ਰੱਖਿਆ ਗਿਆ ਹੈ ਜਿਦੇ ਤੇ ਖੁੱਲੀ ਵਿਚਾਰ ਚਰਚਾ ਹੋਵੇਗੀ ਕਿ ਸਾਨੂੰ ਅਗਾ ਕੀ ਕਰਨਾ ਚਾਹੀਦਾ ਹੈ ਕਿਵੇਂ ਅਸੀਂ ਇਨਸਾਫ ਲੈ ਸਕਦੇ ਹਾਂ ਉਹਦੇ ਵਿੱਚ ਜੱਜ ਸਹਿਬਾਨ ਰਿਟਾਇਰਡ ਅਤੇ ਹੋਰ ਬੁੱਧੀਜੀਵੀ ਵਕੀਲ ਪ੍ਰੋਫੈਸਰ ਸਹਿਬਾਨ ਅਤੇ ਪੰਜਾਬ ਤੋਂ ਬਾਹਰੋਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ ਔਰ ਜਾ ਕੇ ਵੀ ਸੱਦਾ ਦੇਵਾਂਗੇ ਇਹ 10 ਫਰਵਰੀ ਨੂੰ ਜਲੰਧਰ ਵਿਖੇ ਜਿਹੜੀ ਹੈ ਇੱਕ ਨਮੈਂਦਾ ਕੱਠ ਰੱਖਿਆ ਗਿਆ ਹੈ ਅਤੇ ਇੱਕ ਅਸੀਂ ਜਿਹੜਾ ਮਾਰਚ ਹੈ ਜਿਹਨੂੰ ਅਸੀਂ ਇਨਸਾਫ ਮਾਰਚ ਕਹਿ ਲਈਏ ਜਾਂ ਇੱਕ ਸਿੰਘਾਂ ਦੀ ਵਿਚਾਰ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਲਿਖਿਆ ਹੈ ਇਤੀ ਮਾਰ ਪਾਈ ਕਰ ਲਾਣੇ ਕਹ ਤੈ ਕਿ ਦਰਦ ਨਾ ਆਇਆ ਇਸ ਸਲੋਗਨ ਥੱਲੇ ਅਸੀਂ ਬਾਣੀ ਦਾ ਆਸਰਾ ਲੈ ਕੇ ਗੁਰਦੁਆਰਾ ਦੀਨਾ ਸਾਹਿਬ ਤੋਂ ਜਿੱਥੇ ਮਹਾਰਾਜ ਕਲਗੀਧਰ ਮਾਰੇ ਨੇ ਔਰੰਗਜੇਬ ਨੂੰ ਜਫਰਨਾਮਾ ਲਿਖਿਆ ਸੀ ਉਥੋਂ ਇੱਕ ਹਿਦਾਇਤ ਦੇਣ ਵਾਸਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵੀ ਪਹਿਲੀਆਂ ਸਰਕਾਰਾਂ ਵਾਂਗੂ ਸਰਦਾਰ ਭਗਵੰਤ ਸਿੰਘ ਵੀ ਉਸ ਲਿਸਟ 'ਚ ਨਾ ਆ ਜਾਣ ਕਿ ਪਹਿਲੀਆਂ ਸਰਕਾਰਾਂ ਨੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਅਮਰਿੰਦਰ ਸਿੰਘ ਜੀ ਨੇ ਚੰਨੀ ਜੀ ਨੇ ਇਹਨਾਂ ਵੋਟਾਂ ਦੇ ਉੱਪਰ ਕੋਈ ਅਸਰ ਨਹੀਂ ਕੀਤਾ ਅਤੇ ਨਾਂਦੋਸ਼ੀਆਂ ਨੂੰ ਸਜ਼ਾ ਦਵਾਈ ਤੇ 3 ਸਾਲ ਹੋ ਚੱਲੇ ਨੇ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਿਆ ਇਹਨਾਂ ਵੀ ਹਲੇ ਤੱਕ ਕੋਈ ਹਰਕਤ ਨਹੀਂ ਕੀਤੀ ਉਹਨਾਂ ਨੂੰ ਵੀ ਜਿਹੜਾ ਇਹ ਸਾਡਾ ਅੰਸਾ ਮਾਰਚ ਹੋਊਗਾ ਇਤੀ ਮਾਰਪਈ ਕਰਨਾ ਨੇ ਕਹਿੰਦਾ ਹੈ ਕਿ ਦਰਦਨਾ ਆ ਇਹ ਦੀਨਾ ਸਾਹਿਬ ਤੋਂ ਤੱਕ ਸ੍ਰੀ ਦਮਦਮਾ ਸਾਹਿਬ ਤੱਕ ਹੋਏਗਾ ਜਿਸ ਦੀ ਜਿਹੜੀ ਤਰੀਕ ਹੈ ਉਹ ਦਾ ਐਲਾਨ 10 ਫਰਵਰੀ ਨੂੰ ਕੀਤਾ ਜਾਏਗਾ ਇਹ ਅੱਜ ਅਸੀਂ ਪ੍ਰੋਗਰਾਮ ਲੀਕੇ ਹੈ ਅਤੇ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਇਹ ਇਨਸਾਫ ਲਵਾਂਗੇ ਕਿਉਂਕਿ ਜੋ ਕੁਝ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਮਾਗੀ ਦੀ ਕਾਨਫਰੰਸ ਵਿੱਚ ਬੋਲਿਆ ਉਹ ਜੋ ਵੱਡੀ ਬਖਲਾਸਤ ਵਿੱਚ ਹੈ ਕਿਉਂਕਿ ਉਹਨੂੰ ਲੱਗਦਾ ਕਿ ਮੇਰੇ ਪਿਤਾ ਤੋਂ ਅੰਥ ਰਤਨ ਤੇ ਫਖਰੇ ਕੌਮ ਵਰਗੇ ਵਾਰ ਜਿਹੜੇ ਆ ਉਹ ਵਾਪਸ ਕਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਹੈ ਇੱਥੇ ਗੱਲ ਕਿਸੇ ਪਿਤਾ ਦੀ ਜਾਂ ਕਿਸੇ ਘਰ ਦੀ ਨਹੀਂ ਗੱਲ ਕੌਮ ਦੀ ਹੈ ਕੌਮ ਦੇ ਜਥੇਦਾਰ ਦਾ ਕਤਲ ਹੋਇਆ ਹੈ ਦੇ ਤਾਤਲਾਂ ਦੀ ਪੁਸਤਪਰਾਈ ਕੀਤੀ ਗਈ ਆ ਉਹ ਸੀਐਮ ਨੇ ਇਸ ਕਰਕੇ ਉਹ ਇਸ ਕਰਕੇ ਅਸੀਂ ਸਾਰਾ ਕੁਝ ਵਾਪਸ ਕੀਤਾ ਉਹਨਾਂ ਨੇ ਸਾਡੇ ਤੇ ਸਿੱਧੇ ਇਲਜ਼ਾਮ ਲਾਏ ਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸ਼ਬਦਾਵਲੀ ਸਾਡੇ ਤੇ ਲੱਖ ਵਾਰੀ ਦੋਸ਼ ਲਾਓ ਵਿਰੋਧ ਕਰੋ ਜੋ ਮਰਜ਼ੀ ਕਰੋ ਪਰ ਜਿਹੜੀ ਤੁਹਾਡੀ ਸ਼ਬਦਾਵਲੀ ਹੈ ਉਹ ਕੰਧ ਕਰਵੈਤਾਂ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਇਹ ਅੱਜ ਅਸੀਂ ਇੱਕ ਹੋਰ ਫੈਸਲਾ ਕੀਤਾ ਹੈ कि ਅਸੀਂ ਇੱਕ ਨੌ ਮੈਂਬਰੀ ਕਮੇਟੀ ਬਣਾਈ ਹੈ ਜਿਹੜੀ ਸਾਰੀਆਂ ਕਿਸਾਨ ਜੁਗੀਆਂ ਨਾਲ ਨਾਲ ਅਤੇ ਹੋਰ ਜਿਹੜੀਆਂ ਸਾਡੀਆਂ ਹਮਦਾਰਤ ਤੇ ਹਮਖਿਆਲੀ ਜਥੇਬੰਦੀਆਂ ਉਹਨਾਂ ਨਾਲ ਸਾਰ ਸੇਵਾ ਵਾਲੇ ਮਹਾਪੁਰਖਾਂ ਨਾਲ ਸੰਤ ਸਮਾਜ ਨਾਲ ਨਿਹੰਗ ਸਿੰਘ ਜਥੇਬੰਦੀਆਂ ਨਾਲ 10 ਫਰਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਸ ਕਾਫਲੇ ਦੇ ਹਮਰਾਹੀ ਬਣਾਵਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਆਪਣਾ ਸਾਫ ਲਈਏ ਕਿਉਂਕਿ ਇਹ ਕੇਸ ਜੱਥੇਦਾਰ ਸ੍ਰੀ ਅਕਾਲਪਤਖਬ ਦਾ ਹੈ ਕੋਈ ਕਿਸੇ ਦਾ ਨਿੱਜੀ ਨਹੀਂ ਸਾਡੇ 20 ਵਿਖਰੇਵੇਂ ਹੋ ਸਕਦੇ ਆ ਪਰ ਇੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ ਇਹ ਸਾਨੂੰ ਉਮੀਦ ਹੈ ਅੱਜ ਜੋ ਪੰਥਕ ਜਥੇਬੰਦੀਆਂ ਨੇ ਫੈਸਲੇ ਲਏ ਆ ਇਹਨੂੰ ਅਸੀਂ ਲਾਗੂ ਕਰਵਾਵਾਂਗੇ ਹਰ ਯਤਨ ਕਰਾਂਗੇ ਤੇ ਆਖਰ ਤੱਕ ਅਸੀਂ ਇਹ ਫੈਸਲਾ ਕੀਤਾ ਹੈ ਕਿ ਅਸੀਂ ਇਨਸਾਫ ਲੈ ਕੇ ਰਾਵਾਂਗੇ ਸਿੰਘ ਸਾਹਿਬ ਜੀ ਹਾਂਜੀ ਤੁਸੀਂ ਅੰਮ੍ਰਿਤਸਰ ਗੋਦੀ ਵਾਲੇ ਮਾਮਲੇ ਤੇ ਕੋਈ ਬੋਲਿਆ ਤੁਹਾਡਾ ਨਾਮ ਅਸੀਂ ਅਸੀਂ ਸਾਰੇ ਬੋਲੇ ਆ ਕਿਉਂਕਿ ਤੁਸੀਂ ਵੀ ਪ੍ਰੈਸ ਦੇਖਿਆ ਹੋਊਗਾ ਅਸੀਂ ਉੱਥੇ ਬੋਲੇ ਆ ਅਸੀਂ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਨਾਲ ਵੀ ਸੰਪਰਕ ਕੀਤਾ ਉਹਨਾਂ ਨੂੰ ਵੀ ਕਿਹਾ ਕਿ ਤੁਹਾਡੇ ਨਾਲ ਖੜੇ ਜਿੱਦੇ ਨਾਲ ੱੱਕਾ ਹੋਊਗਾ ਅਸੀਂ ਖੜੇ ਹੋਵਾਂਗੇ ਪਰ ਇਹ ਹਰ ਇੱਕ ਬੰਦੇ ਤੇ ਝੂਠ ਬੋਲਦੇ ਆ ਜਦੋਂ ਇਹਨਾਂ ਨਾਲ ਖੜੋ ਇਹਨਾਂ ਨਾਲ ਮੀਠੀਆਂ ਕਰੋ ਇਹਨਾਂ ਨੂੰ ਕਰ ਸੱਦੋ ਇਹਨਾਂ ਦੇ ਘਰ ਜਾਓ ਫੇਰ ਤਾਂ ਸਾਰੇ ਦੋ ਤੋਤੇ ਆ ਜਦੋਂ ਅਸੀਂ ਪੰਥ ਦੀ ਗੱਲ ਕਰੀਏ ਪੰਥ ਨਾਲ ਹੋਏ ੱੱਕੇ ਦੀ ਗੱਲ ਕਰੀਏ ਤੇ ਫੇਰ ਇਹਨੂੰ ਚੋਰ ਦੱਸਦੇ ਆ ਉਹਨਾਂ ਨੇ ਇਹ ਨਹੀਂ ਕਿਹਾ ਕੋਈ ਗੱਲ ਨਹੀਂ ਕੀਤੀ ਇਹ ਕਹਿ ਵੀ ਕਿਹਾ ਨਾਲ ਕਹਿੰਦਾ ਇਹ ਚੋਲਿਆਂ ਦੇ ਵਿੱਚ ਚੋਰ ਆ ਕਿਹੜੀ ਚੋਰੀ ਕਰ ਲਈ ਅਸੀਂ ਅਸੀਂ ਤੇ ਅਦਾ ਪਰਿਵਾਰ ਸ਼ਹੀਦ ਕਰਵਾਇਆ ਚੋਰੀ ਦੱਸ ਕੀ ਕਰ ਲਈ ਅਸੀਂ ਦੇਖੋ ਅਸੀਂ ਅਸੀਂ ਇੱਕ ਇੱਕ ਟਾਰਗੇਟ ਰੱਖਿਆ ਹੈ ਕਿ ਜੇ ਅਸੀਂ ਜਥੇਦਾਰ ਕੌਕੇ ਸਾਹਿਬ ਦੇ ਕੇਸ ਦੇ ਵਿੱਚ ਇਨਸਾਫ ਲੈ ਲਿਆ ਤੇ ਇਹ ਬਾਕੀ ਜਿੰਨੇ ਇੱਥੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਜਿਨ੍ਹਾਂ ਤੇ ਤਸ਼ੱਦਦ ਹੋਇਆ ਹੈ ਜਿਨ੍ਹਾਂ ਨੇ ਕਤਲ ਕੀਤੇ ਗਏ ਆ ਉਹਨਾਂ ਦਾ ਵੀ ਇਨਸਾਫ ਦਾ ਰਸਤਾ ਖੁੱਲੂਗਾ ਤੇ ਸਾਡੀ ਇੱਕ ਮੰਗ ਹੈ ਕਿ 30-30 ਸਾਲ ਤੋਂ ਜਿਹੜੇ ਸਾਡੇ ਸਿੰਘ ਜੇਲ੍ਹਾਂ 'ਚ ਬੈਠੇ ਆ ਜ세ਹਦਾਰ ਰਜਤਾਰ ਸਿੰਘ ਹਵਾਰਾ ਹੈ ਭਾਈ ਰਾਜੋਵਾਨਾ ਹੈ ਇਸੇ ਤਰ੍ਹਾਂ ਭਾਈ ਗਰਮੀਤ ਸਿੰਘ ਪਿਉਰਾ ਹੈ ਪਿਉਰੇ ਹੁਣੀ ਪਰਮਜੀਤ ਹੁਣੀ ਭਾਈ ਅਮਰਪਾਲ ਸਿੰਘ ਨੂੰ ਦੇਖੋ ਇੱਥੋਂ 7ਵੀਂ ਸਟੇਟ ਜਾ ਕੇ ਸੁੱਟਿਆ ਹੋਇਆ ਹੈ ਕੀ ਉਹਨੇ ਗ੍ਰਾਹ ਕੀਤਾ ਸੀ ਇਹ ਸਾਰੀ ਆਵਾਜ਼ ਆ ਇਹਦਾ ਇੱਕ ਰਾਹ ਖੁੱਲੂਗਾ ਜਦੋਂ ਅਸੀਂ ਇਹ ਇਨਸਾਫ ਲੈ ਕੇ ਤੁਰਾਂਗੇ ਨਾ ਜਦੋਂ ਇਹ ਇਨਸਾਫ ਮਿਲੇਗਾ ਤੇ ਲੋਕਾਂ ਦੇ ਵਿੱਚ ਬਹੁਤ ਸਾਰਾ ਅਤਿਸ਼ਾਹ ਵੀ ਵਧੂਗਾ ਕਿ ਅਸੀਂ ਬਾਕੀ ਵੀ ਜਿਨ੍ਹਾਂ ਨਾਲ ਧੱਕਾ ਹੋਇਆ ਉਹਦੇ ਲਈ ਇਨਸਾਫ ਦੀ ਮੰਗ ਕਰਾਂਗੇ ਠੀਕ ਹੈ ਜੀ ਇਹ ਗੱਲ ਕਰਾਂਗੇ ਜਿਹੜੀ ਪਤਾ ਹੀ ਹੈ ਉਹਨਾਂ ਖਿਲਾਫ ਤੁਸੀਂ ਜਾਣਦੇ ਨਹੀਂ ਸਰ ਨਹੀਂ ਨਹੀਂ ਇਹ ਮੇਰੀ ਗੱਲ ਸੁਣੋ ਇਹ ਰਣਨੀਤੀ ਬੜੀ ਸਪਸ਼ਟ ਹੈ ਅਸੀਂ ਇੱਕ ਪੰਥ ਦਾ ਦਬਾਅ ਪਾਵਾਂਗੇ ਤੁਹਾਡੇ ਸਾਹਮਣੇ ਇੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਸਿੰਘ ਸਾਹਿਬਾਨਾਂ ਨੇ ਇੱਕ ਫੈਸਲਾ ਲਿਆ ਸੀ ਜਿ ਜਿਹਦੇ ਵਿੱਚ RAM REHIV ਨੂੰ ਇਹਨਾਂ ਨੇ ਕਲੀਨ ਚੈਟ ਦਿੱਤੀ ਸੀਗੀ ਜਦੋਂ ਪੰਥ ਦਾ ਦੇਸ਼ ਦੇਸ਼ ਵਿੱਚੋਂ ਦਬਾਅ ਵਧਿਆ ਚਿੱਠੀਆਂ ਆਈਆਂ ਮਤੇ ਆਏ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਅਸੀਂ ਮਾਫੀ ਦਿੱਤੀ ਸੀ ਪੰਥ ਨੇ ਉਹਨੂੰ ਪ੍ਰਮਾਨ ਨਹੀਂ ਕੀਤਾ ਅਸੀਂ ਉਹਨੂੰ ਵਾਪਸ ਲੈਨੇ ਆ ਤੁਸੀਂ ਦੇਖੋਗੇ ਜਿਵੇਂ ਪੰਥ ਦਾ ਦਬਾਅ ਵਧੂਗਾ ਪੰਥ ਦੇ ਮਤੇ ਆਉਣਗੇ ਪੰਥ ਦੀ رائے ਸਿੰਘ ਸਾਹਿਬ ਕੋਲ ਆਊਗੀ ਕਿਉਂਕਿ ਸਿੰਘ ਸਾਹਿਬ ਪੰਥ ਦਾ ਹੈ ਸਿੰਘ ਸਾਹਿਬ ਕਿਸੇ ਧੜੇ ਦਾ ਨਹੀਂਗਾ ਸਿੰਘ ਸਾਹਿਬ ਨੂੰ ਵੀ ਸੋਚਣਾ ਪਏਗਾ ਕਿ ਇਹ ਜੋ ਸਾਡੇ ਕੋਲੇ ਮਤੇ ਆ ਰਹੇ ਆ ਸਾਡੇ ਕੋਲ ਸਲਾਹ ਆ ਰਹੀ ਹੈ ਸਾਡੇ ਕੋਲੇ ਜਿਹੜੀਆਂ ਇਹ ਗੁਰਮਤੇ ਸੰਗਤਾਂ ਕਮੇਟੀਆਂ ਪ੍ਰਬੰਧਕ ਕਮੇਟੀਆਂ ਪੰਚਾਇਤਾਂ ਭੇਜ ਰਹੀਆਂ ਸੰਤ ਸਮਾਜ ਭੇਜ ਰਿਹਾ ਹੈ ਸਾਡੇ ਕੋਲੇ ਜੋ ਕਿਸਾਨ ਜੁਨੀਅਨ ਭੇਜ ਰਹੀਆਂ ਨੇ ਇਹ ਕੌਣ ਨੇ ਇਸ ਕਰਕੇ ਇਹਨਾਂ ਨੂੰ ਇਹ ਜਿਹੜਾ ਪੰਥ ਰਤਨ ਤੇ ਫਖਰੇ ਕੌਮ ਹੈ ਇਹ ਵਾਪਸ ਲੈਣਾ ਹੀ ਪਏਗਾ ਉਹਨਾਂ ਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਹੇਦਾਰ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਭਾਈ ਸਾਹਿਬ ਭਾਈ ਮੁਹਕਮ ਸਿੰਘ ਜੀ ਭਾਈ ਮਨਜੀਤ ਸਿੰਘ ਜੀ ਭੋਮਾ ਸਰਦਾਰ ਪਾਲ ਸਿੰਘ ਜੀ ਫਰਾਂਸ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਸਰਦਾਰ ਗਰਦੀਪ ਸਿੰਘ ਜੀ ਬਠਿੰਡਾ ਭਾਈ ਸਤਨਾਥ ਸਿੰਘ ਜੀ ਮਨਾਵਾ ਭਾਈ ਬਲਵਿੰਦਰ ਸਿੰਘ ਜੀ ਤੇ ਭਾਈ ਭਰਪੂਰ ਸਿੰਘ ਜੀ ਤਾਂਦਰਾ ਇਹਨਾਂ ਦੇ ਨਾਂ ਜਿਹੜੇ ਆ ਸ਼ਾਮਲ ਕੀਤੇ ਗਏ ਆ ਤੇ ਉਹ ਤੁਹਾਨੂੰ WhatsApp ਤੇ ਵੀ ਅਸੀਂ ਇਹ ਨਾਂ ਸਾਰੇ ਜਿਹੜੇ ਆ ਭੇਜ ਦਿਆਂਗੇ ਇਹ ਸਾਰੇ ਸੰਘਰਸ਼ ਦੀ ਰੂਪਰੇਖਾ ਲਿਖਣਗੇ ਤੇ ਜਿਹੜਾ 10 ਫਰਵਰੀ ਨੂੰ ਨਮੈਂਦਾ ਇਕੱਠ ਹੋ ਰਿਹਾ ਵਾ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵਕੀਲ ਸਾਹਿਬਾਨ ਸਿੱਖ ਬੁੱਧੀਜੀਵੀ ਮਨੁੱਖੀ ਅਧਿਕਾਰ ਸੰਗਠਨ ਤੇ ਕਿਸਾਨ ਜਥੇਬੰਦੀਆਂ ਸਾਰਿਆਂ ਨਾਲ ਸੰਤ ਮਹਾਂਪੁਰਖ ਸਾਰਿਆਂ ਨਾਲ ਤਾਲਮੇਲ ਕਰਕੇ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਵੱਡਾ ਨਮੈਂਦਾ ਇਕੱਠ ਹੋਵੇਗਾ ਅੱਜ ਕੁਝ ਜਥੇਬੰਦੀਆਂ ਆਈਆਂ ਸੀ ਕੁਝ ਜਿਹੜੀਆਂ ਰਹਿ ਗਈਆਂ ਉਹਨਾਂ ਦੇ رائے ਲੈਣ ਲਈ ਰਹਿਣ ਲਈ ਇਹ ਜਿਹੜਾ ਵਾ 10 ਫਰਵਰੀ ਦਾ ਨਮੈਂਦਾ ਇਕੱਠ ਜਿਹੜਾ ਬੱਬਲਾਇਆ ਗਿਆ